ਇਹ ਮਾਮਲਾ ਇਦਾਂ ਹੈ ਜੀ ਸਾਡੇ ਮਾਨਦੋਗ SPSP ਸਾਹਿਬ ਗਰਦਾਸਪੁਰ ਸ਼੍ਰੀ ਹਰਜੀਤ ਜਮਾ ਜੀ ਦੀਆਂ ਯੋਗ ਦਿਸ਼ਾ ਦਿਸ਼ਾ ਦੇ ਹੇਠ ਜਿਹੜੇ ਮਾੜੇ ਅਸਰਾਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਗਈ ਹੈ ਔਰ ਉਸ ਮਿਹਨਤ ਦੇ ਤਹਿਤ ਤਾਣਾ ਬਰਾਮਪੁਰ ਕੋਲ ਇੱਕ ਵੱਡੀ ਸਫਲਤਾ ਹਸ ਰਹੀ ਹੈ ਜਿਸ ਦੇ ਵਿੱਚ ਸਾਡੇ SPSP ਬਰਾਮਪੁਰ ਸਰਬਜੀਤ ਸਿੰਘ ਦੀ ਯੋਗ ਰਹਿਨਮਾਈ ਹੇਠ ਤੇ ਅਸੀ ਜੀ ਵੀਰ ਚੰਦ ਕਾਉਂਟਰ ਇੰਟੈਲੀਜੈਂਸ ਸਾਡੇ ਗਰਦਾਸਪੁਰ ਔਰ ਸਪੈਸ਼ਲ ਰਾਂਜ ਵੀ ਨਾਕਾਬੰਦੀ ਦੇ ਦੌਰਾਨ ਐਸ.ਆਈ.ਜੀ. ਚੰਦ ਨੂੰ ਇੱਕ ਸਿਕਿਉਰਿਟੀ ਇਨਫੋਰਮੇਸ਼ਨ ਬਿਲਜੀ ਤੇ ਗਰਜੰਦਾ ਸਿੰਘ ਨਾਮ ਦਾ ਲੜਕਾ ਜੋ ਸਤਾਨੀ ਪਿੰਡ ਦਾ ਰਹਿੰਦਾ ਉਹਦੇ ਕੋਲ ਨਜਾਇਜ਼ ਵੈਪਨ ਹੈਗੇ ਆ ਔਰ ਉਹ ਨਜਾਇਜ਼ ਵੈਪਨ ਨਾਲੋਂ ਦਾ ਫੱਦਰ ਵੇਚਣ ਦਾ ਉਹ ਕੰਮ ਕਰਦਾ ਹੈ ਔਰ ਜੇਕਰ ਨਾਕਾਬੰਦੀ ਕਰਕੇ ਉਹ ਅਰੈਸਟ ਕੀਤਾ ਜਾਵੇ ਉਹਦੇ ਕੋਲੋਂ ਵੈਪਨਸ ਨਜਾਇਜ਼ ਪਰਮਲ ਹੋ ਸਕਦੇ ਆ ਜਿਸ ਤੇ ਕੱਲ ਉਹ 3 ਪੁਆਇੰਟ ਜਿਹੜਾ ਐਸਪੀ ਗੈਸ ਅਸੀ ਦੇ ਨੇੜੇ ਇਹਨਾਂ ਨੇ ਨਾਕਾਪੋਦੀ ਨਜ਼ਰਾਨ ਕਰਜਿੰਦਰ ਸਿੰਘ ਨੂੰ ਕਤਲ ਕੀਤਾ ਸੀ ਔਰ ਉਹਦੇ ਕੱਬੇ ਦੇ ਵਿੱਚੋਂ ਦੋ ਵੈਪਨ ਜਿਹੜੇ ਆ ਬਰਾਬਰ ਹੋਏ ਨੇ ਇੱਕ 9.30 ਬੋਰ ਔਰ ਇੱਕ 9.33 ਬੋਰ ਦਾ ਕੰਟਰੀ ਮੇਡ ਵੈਪਨ ਹੈ ਔਰ ਪਿਸਟਲ ਨੇ ਇਹ ਜਨਾ ਕੋ ਰਦਾ ਦੇ ਨਾਲ ਦੋ ਰੌਂਡ ਵੀ ਜਿਹੜੇ ਆ 9.30 ਬੋਰ ਦੇ ਆ ਸਰ ਇਹ ਤੇ ਕੋ ਪਹਿਲਾਂ ਵੀ ਮਾਮਲਾ ਦਰਜ ਹੈ ਨੌਜਵਾਨ ਜੀ ਨਹੀਂ ਥਾਣੇਦਾਰ ਰਿਪੋਰਟ ਮੁਤਾਬਕ ਕੋਈ ਪਹਿਲਾਂ ਦਾ ਮਾਮਲਾ ਦਰਜ ਨਹੀਂ ਹੈ ਔਰ ਇਹਦੀ ਗੱਲ ਫਿਰ ਦਪਾ ਅਸੀਂ ਡੈਰੋਗੇਸ਼ਨ ਕਰ ਰਹੇ ਹਾਂ ਜੀ ਇਹਦੇ ਸਾਡੇ ਕੋਲੇ ਇਸ ਤਰ੍ਹਾਂ ਦੇ ਦਰਵਾਜ਼ਾ ਲੈ ਕੇ ਪੱਤਰ ਡੈਰੋਗੇਸ਼ਨ ਕਰਾਂਗੇ ਇਹਦੇ ਵਿੱਚ ਔਰ ਇਹ ਇਹਦੀ ਇਹਦੀ ਬੈਕਗ੍ਰਾਉਂਡ ਦਾ ਪਤਾ ਕੀਤਾ ਜਾਏਗਾ ਵੀ ਇਹ ਕਿਉਂ ਵੈਪਨ ਲੈ ਕੇ ਆਇਆ ਸੀ ਉਹਨਾਂ ਨੇ ਗਾ ਪੱਤਰ ਕਿਉਂ ਦੇਣੇ ਸੀ ਜਾਂ ਇਹਦੇ ਨਾਲ ਕੋਈ ਵਾਦਵਾਤ ਕਰਨੀ ਸੀ ਆਦਰਵਾਇਜ਼ ਇਹ ਕਿਹਦੇ ਕੋਲੋਂ ਲੈ ਕੇ ਆਇਆ ਉਹਨੂੰ ਵੀ ਅਸੀਂ ਇਹਦੀ ਪੁਸ਼ਟੀ ਦੇ ਦੌਰਾਨ ਪਤਾ ਕਰ ਰਹੇ ਹਾਂ ਔਰ ਉਹਨੂੰ ਵੀ ਇਸ ਪੱਤਰ ਮੇਲੇ ਵਿੱਚ ਨਾਮ ਦਿੱਤਾ ਹੈ